ਇਹ ਕੁਝ ਨਹੀਂ ਹੁੰਦਾ ਕਿ ਤੁਸੀਂ ਕਿੰਨਾ ਪਾਇਆ ਕਿੰਨਾ ਨਹੀਂ, ਕਿਉਂਕਿ ਕਹਿੰਦੇ ਕਿ ਇੱਕ ਵਾਰ ਸੰਤਾਂ ਨੇ ਕਿਹਾ ਵੀ ਕਿ ਲਿਆਓ ਵੀ ਇਸ ਵੱਡੇ ਕਾਰਜ ਲਈ ਆਪਾਂ ਦਾਨ ਕਰਨਾ, ਦੇਖਦੇ ਹਾਂ ਸਭ ਤੋਂ ਵੱਡਾ ਦਾਨ ਕੌਣ ਕਰੂਗਾ।
ਜੀ ਜੀ। ਹੂੰ।
ਤੇ ਕਹਿੰਦੇ ਕਿ ਲਾਲਿਆਂ ਨੇ, ਸੇਠਾਂ ਨੇ, ਕਾਰੋਬਾਰੀਆਂ ਨੇ, ਬੜੇ ਜ਼ਿਮੀਂਦਾਰਾਂ ਨੇ, ਕਿਸਾਨਾਂ ਨੇ ਢੇਰ ਲਾਤੇ, ਕਿਸੇ ਨੇ ਅਨਾਜ ਦੇ, ਕਿਸੇ ਨੇ ਪੈਸੇ ਦੇ, ਕਿਸੇ ਨੇ ਧਨ ਦੌਲਤ ਦੇ, ਹੀਰੇ ਜਵਾਹਰਾਤ ਦੇ। ਤੇ ਇੱਕ ਮਾਈ ਆਈ, ਉਹਨੇ ਗੁਥਲੀ ਦੇ ਵਿੱਚੋਂ ਇੱਕ ਸਿੱਕਾ ਕੱਢਿਆ ਤੇ ਰੱਖਤਾ।
ਹੂੰ।
ਤੇ ਸਾਰੇ ਹੱਸਣ ਵਾਲੇ ਚਿਹਰੇ ਨਾਲ ਦੇਖਣ ਲੱਗੇ ਤੇ ਸੰਤਾਂ ਨੇ ਉਹ ਸਿੱਕਾ ਚੱਕਿਆ ਤੇ ਮੱਥੇ ਨਾਲ ਲਾਇਆ, ਕਿਹਾ ਕਿ ਅੱਜ ਸਭ ਤੋਂ ਵੱਡਾ ਦਾਨ ਇਸ ਮਾਤਾ ਨੇ ਕੀਤਾ।
ਹੂੰ।
ਸਾਰੇ ਹੈਰਾਨ ਕਿ ਮਹਾਰਾਜ ਅਸੀਂ ਤਾਂ ਮਹਾਂਪੁਰਸ਼ੋ ਇੰਨਾ ਇੰਨਾ ਦਾਨ ਕੀਤਾ, ਤੁਸੀਂ ਇਹ ਕਿ ਉਹ ਕਹਿੰਦੇ ਨਹੀਂ, ਇਸ ਨੇ ਆਪਣਾ ਸਾਰਾ ਕੁਝ ਦਾਨ ਕਰਤਾ, ਇਹਦੇ ਕੋਲ ਸਿਰਫ ਕਮਾਈ 'ਚ ਹੀ ਸਿੱਕਾ ਸੀ, ਉਹਨੇ ਉਹ ਸਾਰੀ ਕਮਾਈ ਦੇਤੀ, ਤੁਸੀਂ ਆਪਣੀ ਕਮਾਈ 'ਚੋਂ ਮਾੜਾ ਜਿਹਾ ਤਿਲ ਫੁੱਲ ਦਿੱਤਾ।
ਜੀ। ਜੀ। ਜੀ।
ਸੋ ਇਸ ਲਈ ਇਹ ਕੋਈ ਮਾਇਨੇ ਨਹੀਂ ਤੁਸੀਂ ਕੀ ਦੇ ਰਹੇ ਹੋ, ਤੁਸੀਂ ਕਿਸ ਭਾਵਨਾ ਨਾਲ ਦੇ ਰਹੇ ਹੋ, ਬਹੁਤ ਵੱਡੀ ਗੱਲ ਹੈ। ਸੋ ਆਪਣਾ ਬਣਦਾ ਯੋਗਦਾਨ ਪਾਉਣਾ ਚਾਹੀਦਾ।